ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤਾਜੀ ਜਰਸੀ ਪਲੂਣ ਪਹਿਲਾ ਸੂਆ ਸੂਣ ਵਾਲੀ ਤੇ ਇੱਕ ਸੂਈ ਸਵਾਈ ਤੇ ਇੱਕ ਦਿਖਾਵਾਂਗੇ ਤੀਜੇ ਨੰਬਰ ਤੇ ਝੋਟੀ ਤਾਜੀ ਸੀ ਵੀ ਮਗਰ ਬੱਚਾ ਫੀਮੇਲ ਕਾਫ ਕੱਟੀ ਆ ਤੇ ਸਾਫ ਸੁਥਰਾ ਕੁੰਡੇ ਸਿੰਗਾਂ ਦੀ ਤੇ ਨੰਗੇ ਲੇਵੇ ਦੀ ਡਿਟੇਲ ਆਪਾਂ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓਗੇ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
98763 20661।
9876320661।
ਹਾਂਜੀ
ਆਪਾਂ ਤਿੰਨ ਨਗ ਕੈਮਰੇ ਸਾਹਮਣੇ ਕਰਾਂਗੇ ਵਿਦ ਡਿਟੇਲ।
ਹਾਂਜੀ।
ਪਹਿਲੇ ਨੰਬਰ ਜਿਹੜਾ ਆਪਾਂ ਬੱਚਾ ਦੇਖੀ ਜਾਂਦੇ ਹਾਂ, ਸੂਆ ਪਹਿਲਾ ਸੂਆ ਹੀ ਹੈ।
ਇਹ ਪਹਿਲੇ ਸੂਏ ਆ ਬਾਈ, ਮੂੰਹੋਂ ਦੋ ਦੰਦ ਆ, ਇਹ ਦੋ ਦੇ ਦੰਦ ਕੱਢਦੀ ਆ।
ਅੱਛਾ, ਦੰਦੋਂ ਕਨਫਰਮ ਆ ਜਮਾ?
ਹਾਂਜੀ ਹਾਂ, ਦਿਖਾਵਾਂਗੇ।
ਦੰਦ ਦੇਖ ਸਕਦੇ ਹੋ, ਹਲੇ ਦੋ ਕੁ ਦੇ ਦੰਦ ਕੰਪਲੀਟ ਇਹਨੇ ਕਰੇ ਹੀ ਆ ਜਮਾ, ਹਨਾ?
ਹਾਂਜੀ।
ਤੇ ਸਿਰਫ ਇਹਦੀ ਏਜ ਮੰਨੀ ਆਪਾਂ 26 ਤੋਂ 27 ਮੰਥ ਹੀ ਆ ਜਮਾ ਇਹਦੀ।
ਹਾਂ ਬਾਈ, ਇੰਨੀ ਕੁ।
ਠੀਕ ਹੈ, ਤੇ ਇਹਦਾ ਰਿਕਾਰਡ ਵਗੈਰਾ ਕੁਛ ਸੀਮਨ ਵਗੈਰਾ ਪੁੱਛਿਆ ਕਿ ਨਹੀਂ ਪੁੱਛਿਆ ਆਪਾਂ?
ਬਾਈ ਜੈਗ ਦੇ ਸੀਮਨ ਤੋਂ ਇਹ ਗੱਭਣ ਹੈ।
ਠੀਕ ਹੈ, ਜੈਗ ਦੇ ਸੀਮਨ ਤੋਂ ਗੱਭਣਾ।
ਹਾਂਜੀ।
ਤੇ ਮਦਰ ਰਿਕਾਰਡ ਪਤਾ ਕਿ ਨਹੀਂ ਪਤਾ?
ਨਹੀਂ ਬਈ, ਉਹ ਨਹੀਂ ਆਪਾਂ ਪੁੱਛਿਆ ਵੀ ਗੱਭਣ, ਬਾਈਆਂ ਨੂੰ ਜ਼ਰੂਰ ਪੁੱਛਿਆ ਵੀ ਟੀਕਾ ਕਿਹੜਾ ਭਰਾਇਆ ਵਾ, ਉਹ ਕਹਿੰਦੇ ਜੈਗ ਦਾ।
ਠੀਕ ਹੈ, ਕਹਿੰਦੇ ਭਾਬੀ ਠਰਕੀ ਬੰਦੇ ਤੋਂ ਆਈ ਵੀ ਆ, ਹਨਾ?
ਹਾਂਜੀ ਹਾਂ।
ਬਾਕੀ ਆਪਾਂ ਗੱਲ ਕਰੀਏ ਕੱਦ ਦੀ, ਜਰਸੀ ਜੇ ਨਾ ਕੱਦ ਬਹੁਤ ਘੱਟ ਮਿਲਦਾ, ਹਨਾ?
ਹਾਂ ਬਈ, ਕੱਦ ਵੇਟ ਬਹੁਤ ਵਧੀਆ ਇਹਦਾ।
ਤੇ ਕੈ ਦਿਨ ਕੱਢਦੀ ਆ ਸੂਣ ਦੇ ਅਜੇ?
ਦਿਨ ਲੈ ਜੂ ਵੀਰੇ ਹਜੇ 5-6 ਦਿਨ ਮੇਰੇ ਹਿਸਾਬ ਨਾਲ ਲੈ ਜੂ ਖੁੱਲੇ।
ਠੀਕ ਹੈ, 5-6 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ।
ਤੇ ਗੱਲ ਕਰੀਏ ਦੁੱਧ ਵਾਲੀ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਾਈ, ਬਾਈਆਂ ਕਹਿੰਦੇ ਮਾਂ ਦਾ ਰਿਕਾਰਡ ਤਾਂ ਸੀਗਾ ਇਹਦਾ, ਮੰਨ ਕੇ ਚੱਲ 35-36 ਕਿਲੋ ਦਾ।
ਠੀਕ ਹੈ।
ਹਾਂਜੀ, ਹੁਣ ਦੇਖੋ ਵੀ 25-26 ਕਿਲੋ ਪਲੂਣ ਵੱਛੀ ਨੂੰ ਦੁੱਧ ਦੇਣਾ ਚਾਹੀਦਾ।
ਇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਮੱਥੇ ਤੇ ਟੋਆ ਵਗੈਰਾ ਤੇ ਕੰਨ ਨਿੱਕਾ ਨਿੱਕਾ, ਪੂਰੀ ਜਾਤ ਪਾਤ ਦੇ ਵਿੱਚ ਪੈਂਦੀ ਆ ਧੋਰ ਦੀ ਵੀਰ ਲੰਬੀ। ਤੇ ਬਾਕੀ ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੋ ਚਮਕ ਧਮਕ ਤੇ ਲੇਵਾ ਦੇਖੋ ਯਾਰ, ਕਿਆ ਬਾਤ ਆ, ਫਿਟਨੈਸ ਲੇਵੇ ਦੀ। ਤੇ ਪਹਿਲੇ ਸੂਏ ਮੰਨ ਕੇ ਚੱਲੇ ਵੀਰੇ, ਚੰਗੀ ਕੇਅਰ ਵਾਲਾ ਬੰਦਾ ਹੋਇਆ ਤਾਂ 25-26 ਕਿਲੋ ਦੁੱਧ ਪਾਉਣ ਵਾਲੀ ਵੱਛੀ ਹੈਗੀ ਆ, ਹਨਾ?
ਆਰਾਮ ਨਾਲ ਨਾ ਬਾਈ 25-26 ਕਿਲੋ।
ਆ ਦੇਖ ਸਕਦੇ ਹੋ, ਕਿਆ ਬਾਤ ਹੈ, ਫਿੱਟ ਫਾਟ ਹਵਾਨਾ। ਜਿਹੜੇ ਵੀਰ ਕਹਿੰਦੇ ਆਪਾਂ ਬਰੀਡ ਵਾਲੀ ਵੱਛੀ ਲੈਣੀ ਆ ਜਮਾਂ ਢਿੱਲੋਂ, ਅਸੀਂ ਗਏ ਉੱਥੇ ਛੋਟੀ ਵੱਛੀ ਨਿਕਲ ਗਈ, ਪਰ ਇੱਥੇ ਤੁਹਾਡੇ ਦੁੱਖ ਤੋੜ ਦੂਗੀ ਬੈੜ। ਕੱਦ ਕਾਠ, ਸ਼ਾਈਨਿੰਗ ਸੂਨਿੰਗ ਬੈੜ ਦੇ ਉੱਪਰ, ਚਮਕ ਧਮਕ ਪੂਰੀ ਆ। 25-26 ਕਿਲੋ ਦੁੱਧ ਨੇ ਬੈੜ ਨੇ ਆਰਾਮ ਨਾਲ ਪਾ ਦੇਣਾ ਤੇ ਸੂਣ ਦੇ ਵਿੱਚ ਇਹਦੇ ਇੱਕ ਹਫ਼ਤਾ ਬਾਕੀ ਪਿਆ। ਤੇ ਕੱਦ ਕਾਠ ਦੇਖੋ ਯਾਰ, ਕਿਆ ਬਾਤ ਆ, ਫਿਟਿੰਗ ਵਾਲਾ ਲੇਵਾ, ਚਾਹੇ ਹੱਥੀਂ ਚਵਾਈ ਕਰ ਲਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੜ ਦੇ ਲੇਵਾ ਲੱਗਿਆ ਵਾ। ਸ਼ਾਈਨਿੰਗ ਸ਼ੂਨਿੰਗ ਦੇਖੋ ਪੂਰੀ ਸੀਲ ਦੇਖ ਸਕਦੇ ਜਮਾ, ਕੋਈ ਅੰਤ ਨਹੀਂ ਦੇਖ ਸਕਦੇ ਹੋ, ਕਿਆ ਬਾਤ ਆ, ਜਮਾ ਨਜ਼ਾਰੇਦਾਰ, ਕੋਈ ਚੱਕਰ ਨੀ, ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚੱਲੋ, ਹਨਾ? ਵਾਲੀ ਵੀਰ ਆਪਾਂ ਕੀ ਰੱਖਿਆ ਦਾ?
ਬਾਈ ਮੁੱਲ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂ ਬਾਈ, ਬਿਲਕੁਲ ਜਾਇਜ਼ ਰੇਟ।
ਠੀਕ ਹੈ, ਅੱਗੇ ਆ ਜਾਈਏ 2 ਨੰਬਰ ਤੇ।
ਹਾਂਜੀ।
ਕਿਹੜਾ ਸੂਆ ਸੂਈ ਆ ਸਿੰਗ ਵਾਲੀ ਬੈੜ?
ਇਹ ਦੂਜਾ ਸੂਆ ਸੂਈ ਹੈ ਬਾਈ।
ਠੀਕ ਹੈ, ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਟਾਈਮ ਸੂਈ ਨੂੰ ਹੋ ਗਿਆ ਬਾਈ ਇਹਨੂੰ 14-15 ਦਿਨ।
ਠੀਕ ਹੈ, 15 ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਬਾਈ ਹੁਣ 14 ਤੇ 15 ਲੀਟਰ ਤਿਆਰ ਹੋ।
ਬੱਚਾ ਕੀ ਆ ਗਿਆ ਮਗਰ?
ਬੱਚਾ ਵੱਛੀ ਹੈ ਬਾਈ।
ਅੱਛਾ, ਮਗਰ ਆ ਗਈ ਇਹਦੇ ਵੱਛੀ।
ਹਾਂ,
14-15 ਦੁੱਧ ਹਾਜ਼ਰ ਆ, ਹਨਾ?
ਬਿਲਕੁਲ ਤਿਆਰ ਹੈ ਬਾਈ।
ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਪਾ ਨਾ ਪਾ ਬਾਈ, ਭਾਵੇਂ ਪੁੱਠੇ ਪਾਸੇ ਬਹਿ ਜਾ, ਇੱਧਰ ਦੀ ਬਹਿ ਜਾ।
ਠੀਕ ਹੈ, ਵੀ ਕਹਿੰਦਾ ਵਾ ਠੰਡੀ ਸੀਲ ਆ, ਚੋਣ ਚਵਾ ਦੀ ਇੱਕ ਨੰਬਰ ਹਨਾ।
ਮੈਂ ਕਿਹਾ ਇੱਧਰ ਦੀ ਧਾਰਾ ਮਾਰ ਦੇ ਬਾਈ, ਤਾਂ ਵੀ ਨੀ ਡਿੱਕਾ ਕੋਈ ਲੈ।
ਠੀਕ ਆ, ਪੁੱਠੇ ਪਾਸੇ ਬੈਠੋ ਚਾਹੇ ਸਿੱਧੇ ਪਾਸੇ,
ਸਿੱਧੇ ਪਾਸੇ ਦਾ ਹਰੇਕ ਮਾਰੂ ਲੈ।
ਪੁੱਠੇ ਪਾਸੇ ਮਾਰ ਕੇ ਦਿਖਾਉਣੀ ਆਪਾਂ।
ਮੈਂ ਕਿਹਾ ਯਾਰ ਉਹਦਾ ਸਿੱਧੇ ਪਾਸੇ ਦਾ ਹਰੇਕ ਬਹਿੰਦਾ ਬਾਈ।
ਜਾਇਜ਼ ਗੱਲ ਆ, ਮਾਰ ਦਿੱਤਾ। ਸੋ ਯਾਰ ਚਵਾਈ ਚ ਵੀ ਦੇਖੋ, ਜਿਹੜੇ ਵੀ ਕਹਿੰਦੇ ਬੱਤ ਜੇ ਦੇ ਰੁਪਈਏ ਲਾਉਣੇ ਆ, ਫਿਰ ਬੱਤ ਜੇ ਦੇ ਰੇਟ 'ਚ ਆਊਗੀ ਕਿ ਪੁੱਠੇ ਪਾਸੇ ਬਹਿਣ ਵਾਲੀ ਗੱਲ ਹੀ ਹੈ ਗੱਲੀ?
ਨਹੀਂ ਬਾਈ, ਜਾਇਜ਼ ਰੇਟ ਹੋਣਗੇ ਬਿਲਕੁਲ। ਦੁੱਧ 14 ਤੋਂ 15 ਕਿਲੋ ਤਿਆਰ ਹੈ
ਕਹਿੰਦਾ ਵੀ ਚੰਗਾ ਸਾਹਮਣੇ ਵਾਲਾ ਹੋਇਆ 17 18 ਵਾਲੀ ਹੈਗੀ ਆ, ਚੰਗੀ ਸੇਵਾ ਕਰੂ 16 17 17 ਤੋਂ ਮਰਦੀ ਨਹੀਂ।
ਬਾਈ, ਇੰਨਾ ਚੋਲੂ। ਹਾਂ, ਮੈਂ ਕਿਹਾ ਜਮੀ ਨਹੀਂ ਮਰਦੀ ਬਾਈ। ਆਹ ਲੈ, ਸਿੱਧੇ ਪਾਸੇ ਦਾ ਹਰੇਕ ਚੋਂਦਾ, ਇੱਧਰ ਬਾਈ ਆਪਾਂ।
ਸੇਵਾ ਵਗੈਰਾ ਦੇਖ ਸਕਦੇ ਹੋ ਬੈਠ ਦਾ ਸੋਹਣਾ ਸਾਫ ਸੁਥਰਾ, ਦੂਜਾ ਸੂਆ ਸੂਈ ਸਵਾਈ ਆ, ਮਗਰ ਬੱਚੀ ਆ। ਧਾਰਾ ਵੀਰ ਨੇ ਮਾਰ ਕੇ ਕਹਿੰਦੇ ਪੁੱਠੇ ਪਾਸੇ ਬੈਠੋ, ਸਿੱਧੇ ਪਾਸੇ ਬੈਠੋ, ਚੰਗੀ ਕੇਅਰ ਕਰੋਗੇ 16 ਕਿਲੋ ਦੁੱਧ ਤੇ ਚੱਲੂਗੀ ਆਰਾਮ ਨਾਲ, ਪਰ ਦੁੱਧ ਚੈੱਕ ਵਰਗਾ ਫੈਟ ਵਰਗਾ ਦੇਣਾ। ਇਹ ਨੰਬਰ ਤੇ ਵੀਰੇ ਝੋਟੀ ਦੇਖੀ ਨਾ ਤਾਜੀ ਸੂਈ ਵੀ, ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਾਈ ਅੱਜ 8 ਦਿਨ।
ਬੱਚਾ ਕੀ ਹੈ ਮਗਰ?
ਕੱਟੀ ਹੈ ਬਾਈ।
ਅੱਛਾ, ਮਗਰ ਆ ਗਈ ਤੇ ਕੱਟੀ ਹਨਾ।
ਹਾਂਜੀ
ਸੋ ਬੱਚਾ ਦੇਖੋ ਯਾਰ, ਬੱਚਾ ਵੀ ਪੂਰਾ ਪਿਆਰਾ, ਦਾੜੀ ਨਾਲ ਮੁੱਛਾਂ ਵਧੀਆ ਪਈਆਂ। ਤੇ ਹੁਣ ਸ਼ਾਮ ਦਾ ਟਾਈਮ ਆ ਤੇ ਲੇਵਾ ਲੂਵਾ ਬੜਾ ਜ਼ਬਰਦਸਤ ਠੋਕੀ ਖੜੀ ਆ ਯਾਰ।
ਹਾਂਜੀ, ਬਿਲਕੁਲ ਬਾਈ।
ਕਿੰਨਾ ਕੁ ਦੁੱਧ ਚਵਾਈ ਵਾਲਾ?
ਦੁੱਧ ਬਾਈ ਹੁਣ 13 ਤੋਂ 14 ਲੀਟਰ ਤਿਆਰ ਹੈ।
13 ਜਮਾ ਨਿਬੜੂਗਾ,
ਮੈਂ ਕਿਹਾ ਤਿਆਰ ਆ ਬਾਈ, ਸੂਈ ਵੀ ਇਹ ਕਿਹੜਾ ਗੱਭਣ ਆਪਾਂ ਵੀ ਕਹਿਤਾ ਵੀ ਇਹਨਾਂ ਦੇ ਦੂ ਜਾਂ ਐ ਕਰ ਦੂ।
ਦੋ ਟਾਈਮ ਚਵਾ ਕੇ ਦੇ ਦਾਂਗੇ।
ਬਿਲਕੁਲ ਬਾਈ।
ਠੀਕ ਆ, ਚੋਣ ਚਵਾ ਦੀ ਇੱਕ ਨੰਬਰ ਆ।
ਚੋਣ ਚਵਾ ਧਾਰਾ ਮਾਰ ਕੇ ਦਿਖਾ।
ਭਾਈ ਦੇਖ ਸਕਦੇ ਹੋ ਪਸਮਾ ਵਗੈਰਾ ਦੇਖੋ, ਮਾੜਾ ਜਿਹਾ ਮੂੰਹ ਲਵਾ ਕੇ ਬੱਚਾ ਬੰਨਤਾ ਤੇ ਕਰੰਟ ਵਾਂਗੂ ਝੋਟੀ ਉਤਰੀ ਆ। ਚੋਣ ਚਵਾ ਦੇਖੋ ਤੇ ਫਿਰ ਚਵਾਈ ਦੀ ਨਰਮਾ ਜਮਾ ਬਿਲਕੁਲ।
ਮੈਂ ਕਿਹਾ ਬਾਈ ਰੂੰ ਵਰਗੀ ਪੋਲੀ ਧਾਰ।
ਠੀਕ ਆ, 13 ਕਿਲੋ ਦੁੱਧ ਨੈਟ ਚੋਣ ਦਾ ਹਾਜ਼ਰ ਆ ਜਮਾ।
ਬਿਲਕੁਲ ਬਾਈ, 13 ਤੋਂ 14 ਲੀਟਰ ਰੈਡੀ ਹੈ।
ਸੋ ਆਹ ਚਵਾਈ ਦੇਖੋ ਯਾਰ, ਕਿਆ ਬਾਤ ਆ, ਗਰਨੇ ਵਰਗਾ ਚੋਣਾ ਮੋਟਾ ਮੋਟਾ ਜਮਾ। ਮੂੰਹ ਰਸਨਾ ਦੋ ਧਾਰਾ ਹੋਰ ਮਾਰਦੀ। ਸੋ ਕਹਿੰਦਾ ਆਪਾਂ ਚਵਾਈ ਵਾਲੇ ਪਾਸੋਂ ਨਹੀਂ ਮੰਦਾ ਨਿੰਦੂਗਾ ਜਮਾ।
ਕਿਸੇ ਪਾਸੇ ਨਹੀਂ ਬਾਈ ਨਿੰਦਣ ਵਾਲੀ ਇਹ।
ਤੋਰ ਦੇ ਬਾਹਰ ਨੂੰ। ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ, ਤੇ ਅੱਗੇ ਪਿੱਛੇ ਦਾ ਲੇਵਾ ਤੇ ਥਣ ਦੇਖੋ ਜਮਾ, ਕਿਆ ਬਾਤ ਆ। ਗਾੜੀ ਪਛਾੜੀ ਵੀਰੇ ਬਿਲਕੁਲ ਇੱਕੋ ਹੀ ਹੋ ਜਮਾ ਹਨਾ।
ਬਹੁਤ ਬਾਈ ਚਵਾਈ ਗਾੜੀ ਹੋਊ ਬਾਈ 1.75 ਕਿਲੋ ਦੀ।
ਸੋ 1.75 ਕਿਲੋ ਜਿਹੜੀ ਮੈਂ ਦੀ ਗਾੜੀ ਹੈਗੀ, ਦੁੱਧ ਦੇ ਨਜ਼ਾਰੇ ਲਿਆ ਦੇਣੇ ਜਮਾ। 13 ਕਿਲੋ ਦੁੱਧ ਨੈਟ ਜਮਾ ਚੋਣ ਵਾਲਾ ਹਾਜ਼ਰਾ, ਮਗਰ ਕੱਟੀ ਆ ਤੇ ਸਿੰਗ ਸਾਈਜ਼ ਦੀ ਵੀ ਸੋਹਣੀ ਸਾਫ ਸੁਥਰੀ, ਰਾਜੀ ਸਮੀ ਬੜੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸੋ ਦੇਖੋ ਲੇਵਾ ਵਗੈਰਾ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ। ਤਿੰਨ ਨਗ ਦਿਖਾਤੇ, ਇੱਕ ਬੈੜ ਗੱਬਣ ਜਰਸੀ ਤੇ ਚੰਗੇ ਕੱਦ ਕਰਨ ਵਾਲੀ ਬਰੀਡ ਵਾਲੀ ਜਰਸੀ ਹੈ, ਤੇ ਇੱਕ ਹੈਗਾ ਸੂਈ ਵੀ ਤੇ ਇੱਕ ਮੈਂ ਸੂਈ ਵੀ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ।